ਪ੍ਰਸ਼ਾਸਨ ਵੱਲੋਂ ਤਾਂ ਕਹਿ ਰਹੇ ਆ ਵੀ ਅਸੀਂ ਮਦਦ ਕਰਾਂਗੇ, ਹੈਲਪ ਕਰਾਂਗੇ, ਗਾਂਹ ਹੁਣ ਦੇਖੋ।
ਇਸ ਤਰ੍ਹਾਂ ਸੜਕ ਹਾਦਸੇ ਦੇ ਵਿੱਚ ਦੁਨੀਆ 'ਚੋਂ ਚਲੇ ਜਾਣਾ।
ਹਾਂ, ਉਹ ਤਾਂ ਫਿਰ ਹੁਣ ਸਾਨੂੰ ਹੀ ਪਤਾ, ਸਾਡਾ ਦਿਲ ਹੀ ਪੁੱਛਿਆ ਜਾਣ ਦਾ।
ਹਾਂਜੀ, ਅੱਜ ਉਹਦੇ ਸੰਸਕਾਰ ਤੇ ਆਏ ਸੀਗੇ ਜੀ। ਜੋ ਵੀ ਬਣਦੀ ਸਹਾਇਤਾ ਸਰਕਾਰ ਵੱਲੋਂ ਉਹਨੂੰ ਮੁਹੱਈਆ ਕੀਤੀ ਜਾਵੇਗੀ। ਐਜੂਕੇਸ਼ਨ ਮੁਤਾਬਕ ਉਹਨਾਂ ਦਾ ਬੱਚਾ ਭਰਤੀ ਕੀਤਾ ਜਾਊਗਾ ਜੀ।
ਮੁਕੇਰੀਆਂ 'ਚ ਪੁਲਿਸ ਬੱਸ ਦੇ ਹਾਦਸੇ 'ਚ ਤਿੰਨ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ 'ਚ moga ਜ਼ਿਲ੍ਹੇ ਦੇ ਪਿੰਡ ਦੌਲਤਪੁਰਾ ਦਾ ASI Hardev Singh ਵੀ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਉਹਨਾਂ ਦਾ ਅੱਜ antim sanskar ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਕੀਤਾ ਗਿਆ। ਪਿੰਡ ਵਾਸੀਆਂ ਦੇ ਵੱਲੋਂ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ। ਇਸ ਮੌਕੇ ਜਲੰਧਰ PAP ਦੇ ਅਧਿਕਾਰੀਆਂ ਨੇ ASI Hardev Singh ਨੂੰ ਸਲਾਮੀ ਵੀ ਦਿੱਤੀ।
ਗਾਰਡ ਕੰਧੇ ਛੱਤ, ਗਾਰਡ ਸਲਾਮੀ ਛੱਤ, ਗਾਰਡ ਸੋਗ ਛੱਤ। Up, fire, up, fire.
ਅਧਿਕਾਰੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਹਰਦੇਵ ਸਿੰਘ ਦੇ ਪਰਿਵਾਰ ਨੂੰ ਹਰ ਸੰਭਵ ਸਹੂਲਤ ਦੇਵੇਗੀ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਹਮੇਸ਼ਾ ਪਰਿਵਾਰ ਦੇ ਨਾਲ ਖੜੇਗਾ।
ਐਸਆਈ ਹਰਦੇਵ ਸਿੰਘ ਦੀ ਮੌਤ ਹੋਈ ਹੈ, ਹੋਰ ਵੀ ਕਈ ਪੁਲਿਸ ਕਰਮੀਆਂ ਦੀ ਮੌਤ ਹੋਈ ਹੈ।
ਜੀ। ਹਾਂਜੀ।
ਸਰ, ਤੁਸੀਂ ਸੰਸਕਾਰ ਤੇ ਪਹੁੰਚੇ ਹੋ?
ਇੱਕ ਡਰਾਈਵਰ ਸੀ ਗੁਰਪ੍ਰੀਤ ਸਿੰਘ, ਉਹਦੀ ਡੈਥ ਹੋਈ ਜੀ।
ਹਰਦੇਵ ਸਿੰਘ ਦੇ antim sanskar ਤੇ ਪਹੁੰਚੇ ਹੋ, ਕੀ ਕਹੋਗੇ ਸਰ?
ਹਾਂਜੀ, ਅੱਜ ਉਹਦੇ ਸੰਸਕਾਰ ਤੇ ਆਏ ਸੀਗੇ ਜੀ। ਜੋ ਵੀ ਬਣਦੀ ਸਹਾਇਤਾ ਸਰਕਾਰ ਵੱਲੋਂ ਉਹਨੂੰ ਮੁਹੱਈਆ ਕੀਤੀ ਜਾਵੇਗੀ। ਐਜੂਕੇਸ਼ਨ ਮੁਤਾਬਕ ਉਹਨਾਂ ਦਾ ਬੱਚਾ ਭਰਤੀ ਕੀਤਾ ਜਾਊਗਾ ਜੀ।
antim sanskar ਮੌਕੇ ਮ੍ਰਿਤਕ ਦੀ ਪਤਨੀ ਨੇ ਕਿਹਾ ਕਿ ਉਹਨਾਂ ਦੇ ਪੁੱਤ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ।
ਹਰਦੇਵ ਸਿੰਘ ਜੀ ਦੀ ਮੌਤ ਹੋਈ ਹੈ ਐਕਸੀਡੈਂਟ ਦੇ ਵਿੱਚ, ਸਨਮਾਨ ਦੇ ਨਾਲ ਉਹਨਾਂ ਦਾ antim sanskar ਕੀਤਾ ਗਿਆ, ਕੀ ਕਹੋਗੇ?
ਅਸੀਂ ਠੀਕ ਹੀ ਕਹਾਂਗੇ, ਜਿਹੜਾ ਕੁਛ ਹੋਣਾ ਸੀ ਬਸ ਹੋ ਗਿਆ, ਹੁਣ ਤਾਂ ਅਸੀਂ ਕੀ ਕਹਿਣਾ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਭਰੋਸਾ ਦਿੱਤਾ ਗਿਆ ਜੀ?
ਪ੍ਰਸ਼ਾਸਨ ਵੱਲੋਂ ਤਾਂ ਕਹਿ ਰਹੇ ਆ ਵੀ ਅਸੀਂ ਮਦਦ ਕਰਾਂਗੇ, ਹੈਲਪ ਕਰਾਂਗੇ, ਗਾਂਹ ਹੁਣ ਦੇਖੋ।
ਕਦੋਂ ਕਦੋਂ ਭਰਤੀ ਹੋਈ ਸੀ ਇਹਨਾਂ ਦੀ, ਹਰਦੇਵ ਜੀ ਦੀ?
ਇਹ ਸੀਗੇ 97 ਦੇ।
ਕਿਸ ਤਰ੍ਹਾਂ ਰਹੀ ਨੌਕਰੀ ਉਹਨਾਂ ਦੀ?
ਨੌਕਰੀ ਬਹੁਤ ਵਧੀਆ ਰਹੀ ਇਹਨਾਂ ਦੀ, ਇੱਕ ਵੀ ਐਬਸੈਂਟ ਨਹੀਂ ਸੀਗੀ, ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ ਸੀ, ਥੋੜ੍ਹਾ ਵਧੀਆ ਨਹੀਂ ਸੀ।
ਇਸ ਤਰ੍ਹਾਂ ਸੜਕ ਹਾਦਸੇ ਦੇ ਵਿੱਚ ਦੁਨੀਆ 'ਚੋਂ ਚਲੇ ਜਾਣਾ।
ਹਾਂ, ਉਹ ਤਾਂ ਫਿਰ ਹੁਣ ਸਾਨੂੰ ਹੀ ਪਤਾ, ਸਾਡਾ ਦਿਲ ਹੀ ਪੁੱਛਿਆ ਜਾਣ ਦਾ।
ਕਿੰਨੇ ਬੱਚੇ ਸੀ ਹਰਦੇਵ ਸਿੰਘ ਦੇ ਜਿਹੜੇ ਪਿੱਛੇ?
ਇੱਕ ਹੀ ਬੇਟਾ ਸਾਡੇ 25 ਸਾਲ ਦਾ।
ਸਰਕਾਰ ਤੋਂ ਕੀ ਉਮੀਦ ਕਰਦੇ ਹੋ, ਕਿਸ ਤਰ੍ਹਾਂ ਦੀ ਮੰਗ ਹੈ?
ਅਸੀਂ ਤਾਂ ਉਮੀਦ ਕਰਦੇ ਹਾਂ ਵੀ ਸਾਡੇ ਬੇਟੇ ਨੂੰ ਨੌਕਰੀ ਵੀ ਮਿਲੇ। ਸਾਡਾ ਬੱਚਾ ਚਲੋ ਹੁਣ ਉਹ ਤਾਂ ਹੁਣ ਚਲੇ ਗਏ, ਸਾਡਾ ਬੱਚਾ ਕਿਸੇ ਵੇਲੇ ਲੱਗੇ।
ਦੱਸਦੀ ਕਿ ਮੁਕੇਰੀਆਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਨਾਲ ਭਰੀ ਹੋਈ ਵੈਨ ਇੱਕ ਖੜੇ ਟਰਾਲੇ ਦੇ ਵਿੱਚ ਵੱਜੀ, ਜਿਸ ਤੋਂ ਬਾਅਦ ਭਿਆਨਕ ਸੜਕ ਹਾਦਸਾ ਵਾਪਰਿਆ ਤੇ ਤਿੰਨ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ। ਇਸ ਤੋਂ ਇਲਾਵਾ ਬੱਸ ਡਰਾਈਵਰ ਦੀ ਵੀ ਮੌਤ ਹੋ ਗਈ ਸੀ, ਜਿਨ੍ਹਾਂ ਦਾ antim sanskar ਕੀਤਾ ਗਿਆ ਅਤੇ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਪਿੰਡ ਵਾਸੀਆਂ ਨੇ ਅੰਤਿਮ ਵਿਦਾਈ ਦਿੱਤੀ। Moga ਤੋਂ ਸੰਜੀਵ ਅਰੋੜਾ, punjabi lok channel.